ਮੈਂ Baba Jawant Singh Memorial Dashmesh Convent Senior Secondary School Thatta ਦੇ YouTube channel ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣਨ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲ ਕਦਮੀ ਹੈ। ਅੱਜ ਮੈਂ ਤੁਹਾਨੂੰ ਆਰਕੀਮੀਡੀਜ਼ ਬਾਰੇ ਦੱਸਣ ਜਾ ਰਹੀ ਹਾਂ। ਆਰਕੀਮੀਡੀਜ਼ ਦਾ ਜਨਮ 287 ਈਸਵੀ। ਉਹ ਫਾਈਡੀਨਸ ਨਾਂ ਦੇ ਇੱਕ ਖਗੋਲ ਵਿਗਿਆਨੀ ਅਤੇ ਗਣਿਤ ਸ਼ਾਸਤਰੀ ਦਾ ਪੁੱਤਰ ਸੀ। ਇਸ ਤੋਂ ਇਲਾਵਾ ਆਰਕੀਮੀਡੀਜ਼ ਜਾਂ ਉਸਦੇ ਪਰਿਵਾਰ ਦੇ ਸ਼ੁਰੂਆਤੀ ਜੀਵਨ ਬਾਰੇ ਬਹੁਤ ਘੱਟ ਜਾਣਿਆ ਜਾਂਦਾ ਹੈ। ਕੁਝ ਮੰਨਦੇ ਹਨ ਕਿ ਉਹ ਸੈਰਾਕਿਊਜ਼ ਦੇ ਕੁਲੀਨ ਵਰਗ ਨਾਲ ਸੰਬੰਧਿਤ ਸੀ ਅਤੇ ਇਹ ਕਿ ਉਸਦਾ ਪਰਿਵਾਰ ਕਿਸੇ ਤਰ੍ਹਾਂ ਸੈਰਾਕਿਊਜ਼ ਦੇ ਰਾਜਾ ਹੀਰੋ ਦੋ ਨਾਲ ਸੰਬੰਧਿਤ ਸੀ। ਤੀਸਰੀ ਸਦੀ ਈਸਾ ਪੂਰਵ ਵਿੱਚ ਸੈਰਾਕਿਊਜ਼ ਵਪਾਰ, ਕਲਾ ਅਤੇ ਵਿਗਿਆਨ ਦਾ ਇੱਕ ਕੇਂਦਰ ਸੀ। ਸਾਇਰਕਿਊਜ਼ ਆਰਕੀਮੀਡੀਜ਼ ਵਿੱਚ ਇੱਕ ਨੌਜਵਾਨ ਹੋਣ ਦੇ ਨਾਤੇ ਉਸ ਦੇ ਸਮੱਸਿਆ ਨੂੰ ਹੱਲ ਕਰਨ ਲਈ ਆਪਣੀ ਕੁਦਰਤੀ ਉਤਸੁਕਤਾ ਅਤੇ ਝੁਕਾਅ ਵਿਕਸਿਤ ਕੀਤਾ, ਜਦੋਂ ਉਸਨੇ ਆਪਣੇ ਅਧਿਆਪਕਾਂ ਤੋਂ ਵੱਧ ਤੋਂ ਵੱਧ ਸਿੱਖ ਲਿਆ ਸੀ। ਆਰਕੀਮੀਡੀਜ਼ ਅਲੈਗਜ਼ੈਂਡਰੀਆ ਵਿੱਚ ਪੜ੍ਹਨ ਲਈ ਤਿਆਰ ਮਿਸਰ ਦੀ ਯਾਤਰਾ ਕੀਤੀ। 331 ਈਸਾ ਪੂਰਵ ਵਿੱਚ ਅਲੈਗਜ਼ੈਂਡਰ ਮਹਾਨ ਦੁਆਰਾ ਸਥਾਪਿਤ ਅਲੈਗਜ਼ੈਂਡਰੀਆ ਨੇ ਆਰਕੀਮੀਡੀਜ਼ ਦੇ ਸਮੇਂ ਤੱਕ ਮਹਾਨ ਸਿੱਖਿਆ ਅਤੇ ਵਿਦਵਤਾ ਲਈ ਪ੍ਰਸਿੱਧੀ ਪ੍ਰਾਪਤ ਕੀਤੀ ਸੀ। ਯੂਕਲਿਡ ਸਭ ਤੋਂ ਮਸ਼ਹੂਰ ਵਿਦਵਾਨਾਂ ਵਿੱਚੋਂ ਇੱਕ ਸੀ, ਜੋ ਕਿ ਸ਼ਹਿਰ ਵਿੱਚ ਆਰਕੀਮੀਡੀਜ਼ ਦੇ ਆਉਣ ਤੋਂ ਪਹਿਲਾਂ ਅਲੈਗਜ਼ੈਂਡਰੀਆ ਵਿੱਚ ਰਹਿੰਦਾ ਸੀ। ਯੂਕਲਿਡ ਇੱਕ ਮਸ਼ਹੂਰ ਗਣਿਤ ਵਿਗਿਆਨੀ ਸੀ, ਸ਼ਾਇਦ ਸਭ ਤੋਂ ਵੱਧ ਮੌਜੂਦ ਯੂਨਾਨੀ ਜਿਓਮੈਟਰੀਕਲ ਗ੍ਰੰਥਾਂ ਨੂੰ ਇਕੱਠਾ ਕਰਨ ਅਤੇ ਉਹਨਾਂ ਨੂੰ ਆਪਣੀ ਕਿਤਾਬ ਦਾ ਐਲੀਮੈਂਟਸ ਵਿੱਚ ਇੱਕ ਤਰਕਪੂਰਨ ਅਤੇ ਯੋਜਨਾਬੱਧ ਕ੍ਰਮ ਵਿੱਚ ਇਕੱਠਾ ਕਰਨ ਲਈ ਸਭ ਤੋਂ ਵੱਧ ਯਾਦ ਕੀਤਾ ਜਾਂਦਾ ਸੀ। ਇਹ ਸੰਕਲਨ 2000 ਸਾਲਾਂ ਤੋਂ ਜਿਓਮੈਟਰੀ ਦੇ ਅਧਿਐਨ ਲਈ ਬੁਨਿਆਦੀ ਸੀ ਅਤੇ ਬਿਨਾਂ ਸ਼ੱਕ ਆਰਕੀਮੀਡੀਜ਼ ਦੇ ਕੰਮ ਨੂੰ ਪ੍ਰਭਾਵਿਤ ਕੀਤਾ। ਅਲੈਗਜ਼ੈਂਡਰੀਆ ਵਿੱਚ ਆਪਣੀ ਪੜ੍ਹਾਈ ਤੋਂ ਬਾਅਦ ਆਰਕੀਮੀਡੀਜ਼ ਸੈਰਾਕਿਊਜ਼ ਵਾਪਸ ਪਰਤਿਆ ਅਤੇ ਸੋਚਣ ਅਤੇ ਕਾਢ ਕੱਢਣ ਵਾਲਾ ਜੀਵਨ ਅਪਣਾਇਆ। ਕਈ ਐਪੋਕ੍ਰਿਫਲ ਕਥਾਵਾਂ ਰਿਕਾਰਡ ਕਰਦੀਆਂ ਹਨ ਕਿ ਕਿਵੇਂ ਆਰਕੀਮੀਡੀਜ਼ ਨੇ ਆਪਣੇ ਆਪ ਨੂੰ ਰਾਜਾ ਹੀਰੋ ਦੋ ਨਾਲ ਪਿਆਰ ਕੀਤਾ, ਉਹਨਾਂ ਸਮੱਸਿਆਵਾਂ ਦੇ ਹੱਲ ਲੱਭੇ ਜਿਨ੍ਹਾਂ ਨੇ ਰਾਜੇ ਨੂੰ ਪਰੇਸ਼ਾਨ ਕੀਤਾ ਸੀ। ਅਜਿਹਾ ਹੀ ਇੱਕ ਕਹਾਣੀ ਦੱਸਦੀ ਹੈ ਕਿ ਕਿਵੇਂ ਇੱਕ ਉਲਝਣ ਵਾਲਾ ਰਾਜਾ ਹੀਰੋ ਆਪਣੇ ਇੱਕ ਸਮੁੰਦਰੀ ਜਹਾਜ਼ ਦੇ ਹੱਲ ਵਿੱਚੋਂ ਮੀਂਹ ਦੇ ਪਾਣੀ ਨੂੰ ਖਾਲੀ ਕਰਨ ਵਿੱਚ ਅਸਮਰੱਥ ਸੀ। ਰਾਜੇ ਨੇ ਆਰਕੀਮੀਡੀਜ਼ ਦੀ ਸਹਾਇਤਾ ਲਈ ਬੁਲਾਇਆ। ਆਰਕੀਮੀਡੀਜ਼ ਦਾ ਹੱਲ ਇੱਕ ਮਸ਼ੀਨ ਬਣਾਉਣਾ ਸੀ ਜਿਸ ਵਿੱਚ ਇੱਕ ਖੋਖਲੀ ਟਿਊਬ ਹੁੰਦੀ ਸੀ, ਜਿਸ ਵਿੱਚ ਇੱਕ ਸਮਰਸੀਬਲ ਹੁੰਦਾ ਸੀ ਜਿਸ ਨੂੰ ਇੱਕ ਸਿਰੇ ਦੇ ਹੈਂਡਲ ਦੁਆਰਾ ਮੋੜਿਆ ਜਾ ਸਕਦਾ ਸੀ।
ਜਦੋਂ ਟਿਊਬ ਦੇ ਹੇਠਲੇ ਸਿਰੇ ਨੂੰ ਹੱਲ ਵਿੱਚ ਰੱਖਿਆ ਜਾਂਦਾ ਸੀ ਅਤੇ ਹੈਂਡਲ ਮੋੜਿਆ ਜਾਂਦਾ ਸੀ, ਤਾਂ ਪਾਣੀ ਨੂੰ ਟਿਊਬ ਦੇ ਉੱਪਰ ਇੱਕ ਕਿਸ਼ਤੀ ਤੋਂ ਬਾਹਰ ਲਿਜਾਇਆ ਜਾਂਦਾ ਸੀ। ਆਰਕੀਮੀਡੀਜ਼ ਪੇਚ ਅਜੇ ਵੀ ਵਿਕਾਸਸ਼ੀਲ ਦੇਸ਼ਾਂ ਵਿੱਚ ਸਿੰਚਾਈ ਦੇ ਇੱਕ ਢੰਗ ਵਜੋਂ ਵਰਤਿਆ ਜਾਂਦਾ ਹੈ। ਆਰਕੀਮੀਡੀਜ਼ ਦੇ ਜੀਵਨ ਕਾਲ ਦੌਰਾਨ ਮਿਸ਼ਲੀ ਭੂ-ਵਿਗਿਆਨ ਅਤੇ ਰਾਜਨੀਤਿਕ ਘਟਨਾਵਾਂ ਦੋਵਾਂ ਲਈ ਇੱਕ ਹੌਟਸਪੌਟ ਸੀ। ਜੁਆਲਾਮੁਖੀ ਮਾਊਂਟੇਨ ਏਟਨਾ ਟਾਪੂ ਉੱਤੇ ਖ਼ਤਰੇ ਨਾਲ ਫੈਲਿਆ ਹੋਇਆ ਸੀ, ਜਦੋਂ ਕਿ ਰੋਮ ਅਤੇ ਕਾਰਥੇਜ ਦੇ ਵਿਚਕਾਰ ਟਾਈਟੈਨਿਕ ਪੁਲ ਯੁੱਧਾਂ ਦੇ ਸਾਰੇ ਪਾਸਿਆਂ 'ਤੇ ਗੁੱਸੇ ਹੋਏ ਹਨ। ਦੋ ਮਹਾਨ ਸ਼ਕਤੀਆਂ ਵਿਚਕਾਰ ਰਣਨੀਤਿਕ ਤੌਰ 'ਤੇ ਸਥਿਤ ਮਿਸ਼ਲ ਕੁਦਰਤੀ ਤੌਰ 'ਤੇ ਵਿਵਾਦ ਦਾ ਵਿਸ਼ਾ ਬਣ ਗਿਆ ਸੀ। ਸਵੈ-ਰੱਖਿਆ ਲਈ ਮੰਗ ਸੀ ਕਿ ਸੈਕਰੂਜ਼ ਦੇ ਰਾਜੇ ਮਹਾਨ ਸ਼ਕਤੀਆਂ ਨਾਲ ਗੱਲਬਾਤ ਕਰਦੇ ਹਨ ਅਤੇ ਨਤੀਜੇ ਵਜੋਂ ਛੋਟੇ ਸ਼ਹਿਰ ਰਾਜਾ ਅਕਸਰ ਆਪਣੇ ਆਪ ਨੂੰ ਇੱਕ ਦੂਜੇ ਤੋਂ ਵਿਰੋਧ ਗੱਠਜੋੜ ਕਰਦੇ ਹਨ। 214 ਈਸਾ ਪੂਰਵ ਵਿੱਚ ਅਜਿਹਾ ਹੀ ਹੋਇਆ ਸੀ, ਜਦੋਂ ਸ਼ਹਿਰ ਦੇ ਅੰਦਰ ਕਾਰਥੇਜਨ ਪੱਖੀ ਪੜਿਆਂ ਨੇ ਰੋਮ ਦੇ ਵਿਰੁੱਧ ਕਾਰਥੇਜ ਦਾ ਸਾਥ ਦੇਣ ਦੀ ਚੋਣ ਕੀਤੀ। ਇਸ ਤੋਂ ਥੋੜ੍ਹੀ ਦੇਰ ਬਾਅਦ ਰੋਮੀ ਫ਼ੌਜ ਦੇ ਟੁਕੜੇ ਸੈਕਰੋਜ਼ ਵੱਲ ਰਵਾਨਾ ਹੋਏ ਅਤੇ ਸ਼ਹਿਰ ਦੀਆਂ ਕੰਧਾਂ ਨੂੰ ਘੇਰਾ ਪਾ ਲਿਆ। ਰਾਜਾ ਹੀਰੋ ਦੋ ਨੇ ਅਜਿਹੀ ਘਟਨਾ ਦਾ ਅੰਦਾਜ਼ਾ ਲਾਇਆ। 216 ਈਸਾ ਪੂਰਵ ਵਿੱਚ ਆਪਣੀ ਮੌਤ ਤੋਂ ਪਹਿਲਾਂ ਹੀਰੋ ਨੇ ਆਰਕੀਮੀਡੀਜ਼ ਨੂੰ ਕੰਮ ਕਰਨ ਲਈ ਸੈੱਟ ਕੀਤਾ, ਸੈਕਰੂਜ਼ ਦੀਆਂ ਕੰਧਾਂ ਨੂੰ ਮਜ਼ਬੂਤ ਕੀਤਾ ਅਤੇ ਇਸ ਦੇ ਮਹਾਨ ਗੜ੍ਹ ਜੂਰੀਲੋਸ ਕਿਲ੍ਹੇ ਨੂੰ ਸੋਧਿਆ। ਆਰਕੀਮੀਡੀਜ਼ ਨੇ ਸਾਇਕਰੋਜ਼ ਦੀ ਰੱਖਿਆ ਲਈ ਜੰਗੀ ਮਸ਼ੀਨਾਂ ਵੀ ਬਣਾਈਆਂ। ਜਦੋਂ ਰੋਸ਼ਨ ਪ੍ਰਸਿੱਧ ਜਰਨੈਲ ਮਾਰਸੇਲਸ ਦੀ ਕਮਾਂਡ ਹੇਠ ਪਹੁੰਚੇ ਤਾਂ ਆਰਕੀਮੀਡੀਜ਼ ਤਿਆਰ ਹੋ ਗਿਆ। ਰੋਮਨ ਇਤਿਹਾਸਕਾਰ ਪੋਲੀਬੀਅਸ ਦੱਸਦਾ ਹੈ ਕਿ ਆਰਕੀਮੀਡੀਜ਼ ਨੇ ਹੁਣ ਸ਼ਹਿਰ ਦੇ ਅੰਦਰ ਅਤੇ ਸਮੁੰਦਰੀ ਦੇ ਹਮਲੇ ਤੋਂ ਬਚਣ ਲਈ ਇੰਨੀਆਂ ਵਿਆਪਕ ਤਿਆਰੀਆਂ ਕੀਤੀਆਂ ਸੀ ਕਿ ਸੰਕਟਕਾਲੀਨ ਸਥਿਤੀਆਂ ਨੂੰ ਪੂਰਾ ਕਰਨ ਲਈ ਬਚਾਅ ਕਰਨ ਵਾਲਿਆਂ ਨੂੰ ਕੰਮ ਕਰਨ ਦੀ ਕੋਈ ਸੰਭਾਵਨਾ ਨਹੀਂ ਹੋਵੇਗੀ, ਪਰ ਦੁਸ਼ਮਣ ਦੀ ਹਰ ਚਾਲ ਇੱਕ ਜਵਾਬੀ ਚਾਲ ਦੁਆਰਾ ਤੁਰੰਤ ਜਵਾਬ ਦਿੱਤਾ ਜਾਵੇ। ਅਚਾਨਕ ਸਮੁੰਦਰੀ ਜਹਾਜ਼ਾਂ 'ਤੇ ਕੰਧਾਂ ਤੋਂ ਵੱਡੀਆਂ ਕਿਰਨਾਂ ਪ੍ਰੋਜੈਕਟ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚੋਂ ਕੁਝ ਨੂੰ ਉੱਚੇ ਤੋਂ ਹੇਠਾਂ ਡਿੱਗਣ ਵਾਲੇ ਵੱਡੇ ਵਜ਼ਨ ਨਾਲ ਡੁੱਬ ਗਏ ਸਨ, ਹੋਰਾਂ ਨੇ ਲੋਹੇ ਦੇ ਪੁੰਜ ਦੁਆਰਾ ਕਬੂਲਿਆ ਗਿਆ ਸੀ, ਸਿੱਧਾ ਹਵਾ ਵਿੱਚ ਖਿੱਚਿਆ ਗਿਆ ਅਤੇ ਫਿਰ ਡੂੰਘਾਈ ਵਿੱਚ ਡੂੰਘਾਈ ਵਿੱਚ ਡੁਬੋ ਦਿੱਤਾ ਗਿਆ। ਜਹਾਜ਼ ਦੇ ਲੜਨ ਵਾਲੇ ਆਦਮੀਆਂ ਦੀ ਬਹੁਤ ਤਬਾਹੀ ਦੇ ਨਾਲ ਜੋ ਕਿ ਤਬਾਹੀ ਵਿੱਚ ਮਾਰੇ ਗਏ ਸਨ। ਅਸਲ ਵਿੱਚ ਬਾਕੀ ਸਾਰੇ ਸੈਕਰੂਜ਼ ਆਰਕੀਮੀਡੀਜ਼ ਦੇ ਡਿਜ਼ਾਈਨ ਲਈ ਇੱਕ ਸਰੀਰ ਹੀ ਸਨ ਅਤੇ ਉਸ ਦੀ ਇੱਕ ਆਤਮਾ ਹਰ ਚੀਜ਼ ਨੂੰ ਚੱਲਦੀ ਅਤੇ ਪ੍ਰਬੰਧਿਤ ਕਰਦੀ ਸੀ। ਹੋਰ ਸਾਰੇ ਹਥਿਆਰਾਂ ਲਈ ਵਿਹਲੇ ਪਏ ਸਨ ਅਤੇ ਉਸ ਦੇ ਇਕੱਲੇ ਨੂੰ ਫਿਰ ਸ਼ਹਿਰ ਦੁਆਰਾ ਅਪਰਾਧ ਅਤੇ ਬਚਾਅ ਦੋਵਾਂ ਲਈ ਲਗਾਇਆ ਗਿਆ ਸੀ। 2 ਸਾਲਾਂ ਲਈ ਆਰਕੀਮੀਡੀਜ਼ ਦੀ ਪ੍ਰਤਿਭਾ ਨੇ ਰੋਮੀਆਂ ਨੂੰ ਭਜਾਇਆ, ਜਿਸ ਨਾਲ ਸ਼ਹਿਰ ਨੂੰ ਲੰਬੀ ਘੇਰਾਬੰਦੀ ਤੋਂ ਬਚਣ ਦੇ ਯੋਗ ਬਣਾਇਆ ਗਿਆ। ਫਿਰ ਵੀ 212 ਈਸਾ ਪੂਰਵ ਵਿੱਚ ਮਾਰਸੇਲਸ ਦੀਆਂ ਫ਼ੌਜਾਂ ਨੇ ਜਿੱਤ ਪ੍ਰਾਪਤ ਕੀਤੀ ਅਤੇ ਸ਼ਹਿਰ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ।
ਮਾਰਸੀਲਸ ਨੇ ਆਰਕੀਮੀਡੀਜ਼ ਲਈ ਬਹੁਤ ਸਤਿਕਾਰ ਕੀਤਾ ਅਤੇ ਤੁਰੰਤ ਆਪਣੇ ਦੁਸ਼ਮਣ ਨੂੰ ਪ੍ਰਭਾਵਿਤ ਕਰਨ ਲਈ ਸਿਪਾਹੀਆਂ ਨੂੰ ਭੇਜਿਆ। ਜ਼ਾਹਰਾ ਤੌਰ 'ਤੇ ਮਹਾਨ ਗਣਿਤ ਸ਼ਾਸਤਰੀ ਇਸ ਗੱਲ ਤੋਂ ਅਣਜਾਣ ਸੀ ਕਿ ਉਸ ਦੇ ਦੁਸ਼ਮਣ ਨੇ ਸ਼ਹਿਰ 'ਤੇ ਹਮਲਾ ਕੀਤਾ ਹੈ, ਇਸ ਲਈ ਉਸ ਦਾ ਧਿਆਨ ਗਣਿਤ ਦੀ ਸਮੱਸਿਆ 'ਤੇ ਕੇਂਦਰਿਤ ਸੀ। ਜਦੋਂ ਇੱਕ ਸਿਪਾਹੀ ਨੇ ਆਰਕੀਮੀਡੀਜ਼ ਨੂੰ ਮਾਰਸੀਲਸ ਦੇ ਕੁਆਟਰਾਂ ਵਿੱਚ ਉਸ ਦੇ ਨਾਲ ਜਾਣ ਦੀ ਮੰਗ ਕੀਤੀ ਤਾਂ ਉਸ ਨੇ ਸਿਰਫ਼ ਇਨਕਾਰ ਕਰ ਦਿੱਤਾ ਅਤੇ ਆਪਣੀਆਂ ਅਫ਼ਵਾਹਾਂ ਜਾਰੀ ਰੱਖੀਆਂ। ਗੁੱਸੇ ਵਿੱਚ ਆਏ ਸਿਪਾਹੀ ਨੇ ਆਰਕੀਮੀਡੀਜ਼ ਉੱਤੇ ਉਡਾਣ ਭਰੀ 75 ਸਾਲ ਦੇ ਸੈਨਿਕੀ ਨੂੰ ਮਾਰਿਆ। ਆਰਕੀਮੀਡੀਜ਼ ਦੀ ਮੌਤ ਦੀ ਖ਼ਬਰ ਸੁਣ ਕੇ ਮਾਰਸੀਲਸ ਬਹੁਤ ਦੁਖੀ ਹੋਇਆ ਅਤੇ ਉਸ ਨੂੰ ਸਨਮਾਨ ਨਾਲ ਦਫ਼ਨਾਉਣ ਦਾ ਹੁਕਮ ਦਿੱਤਾ। ਆਰਕੀਮੀਡੀਜ਼ ਦੇ ਮਕਬਰੇ ਦਾ ਪੱਥਰ, ਜਿਵੇਂ ਕਿ ਉਸ ਨੇ ਇੱਛਾ ਕੀਤੀ ਸੀ, ਉਸ ਦੇ ਇੱਕ ਜਿਓਮੈਟਰੀਕਲ ਗ੍ਰੰਥਾਂ ਦੇ ਬਾਹਰ ਇੱਕ ਸਿਲੰਡਰ ਦੇ ਅੰਦਰ ਇੱਕ ਗੋਲੇ ਦੇ ਚਿੱਤਰ ਨਾਲ ਉੱਕਰੀ ਹੋਈ ਸੀ। ਮੈਂ ਤੁਹਾਨੂੰ ਜਲਦੀ ਹੀ ਇਸ ਵੀਡੀਓ ਦਾ ਇੰਗਲਿਸ਼ ਵਰਜਨ ਵਿੱਚ।